ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ ਪਹੁੰਚੇ ਆ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ ਤੇ ਇਸ ਘਰੋਂ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਫਿਲਹਾਲ ਦੋਸਤੋ 4 ਪਸ਼ੂ ਵਿਕਾਊ ਆ, ਵਿੱਚ ਇੱਕ ਦੋਂਦੀ ਝੋਟੀ ਆ, ਬਿਲਕੁਲ ਤਿਆਰੀ ਦੇ ਵਿੱਚ ਆ ਸੂਣ ਦੇ, ਉਹ ਦਿਖਾ ਦਾਂਗੇ ਦੋਸਤੋ। ਇੱਕ ਨੀਲੀ ਰਾਵੀ ਦੀ ਮੱਝ ਆ, ਠੀਕ ਆ, ਸਮਾਂ ਥੋੜ੍ਹਾ ਲੈ ਕੇ ਜਾਊਗੀ, ਉਹ ਦਿਖਾਵਾਂਗੇ ਦੋਸਤੋ। ਇੱਕ ਬਿਲਕੁਲ ਸੂਈ ਸਵਾਈ ਵਹਿੜ ਬਲੈਕ ਰੰਗ ਦੇ ਵਿੱਚ ਤੇ ਇੱਕ ਬਿਲਕੁਲ ਸਿੰਗਾਂ ਵਾਲੀ ਵਹਿੜ ਤੁਹਾਨੂੰ ਵਾਈਟ ਕਰੀਮ ਰੰਗ ਦੇ ਵਿੱਚ ਦਿਖਾ ਦਾਂਗੇ, ਢੁੱਕੀ ਆ, ਠੀਕ ਆ ਜੀ, ਤਿਆਰੀ ਦੇ ਵਿੱਚ ਆ।
ਆਹੋ, ਇਕੱਠੇ ਕਰਦੀ ਆ।
ਇਹ ਪਸ਼ੂ ਹੋਣਗੇ ਅੱਜ 4 ਨਗ। ਸੋ ਤਸੱਲੀ ਆ, ਨਿਰਖ ਪਰਖ ਆਪਣੀ ਘਰ ਵਿਜ਼ਿਟ ਕਰਕੇ ਤੁਸੀਂ ਕਰ ਲਿਓ।
ਉਹ ਨਹਿਰ ਪਾਰ ਕਰਕੇ ਇੱਥੇ ਖੜੀ ਜਾਂਦੀ ਆ।
ਸੋ ਪਸ਼ੂ ਐਨੀਮਲ ਜਿਹੜੇ ਦੋਸਤੋ ਚੰਗੇ ਹੁੰਦੇ ਆ, ਰੇਟ ਭਾਅ ਪੜਤਾ ਵੀ ਜਿਹੜਾ ਬੜਾ ਜਾਇਜ਼ ਹੁੰਦਾ। ਗੱਲਬਾਤ ਕਰ ਲੈਂਦੇ ਆ ਬਾਈ ਨਿਸ਼ਾਨ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ।
ਨਹਿਰ ਉਹ ਆਉਂਦੀ ਜਿਹੜੀ ਨਾਕੇ ਵਾਲੇ ਪੈਟਰੋਲ ਪੰਪ ਤੇ ਜਿਹੜੀ ਇੱਕ ਗਾਂਹ ਜਾਂਦੀ, ਜਿਹੜਾ ਪੈਟਰੋਲ ਜਾਂਦਾ ਵਾ, ਫਿਰ ਉਹ ਫਤਿਹਾਬਾਦ ਵਾਲੀ ਨਹਿਰ।
ਹਾਂਜੀ ਨਿਸ਼ਾਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਚੰਗੇ ਠੀਕ ਠਾਕ?
ਹਾਂਜੀ, ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰ।
ਹਾਂਜੀ,
ਤੇ ਨਿਸ਼ਾਨ ਅੱਜ ਪਸ਼ੂ ਕਿੰਨੇ? 4 ਆ ਵੀਰ?
ਚਾਰ ਪਸ਼ੂ ਆ, ਦੋ ਮੱਝਾਂ ਤੇ ਇੱਕ ਦੋ ਗਾਵਾਂ।
4 ਪਸ਼ੂ, ਠੀਕ ਆ ਜੀ।
ਹਾਂਜੀ।
ਤੇ ਸੂਏ ਸਵਾਏ 2 ਨਾ ਕੀ ਵਿੱਚ?
ਹਾਂਜੀ, ਦੋ ਨਗ ਹੀ ਆ ਸੂਏ ਸਵਾਏ।
ਬਾਕੀ ਗੱਭਣ 2 ਹਾਂ, ਠੀਕ ਆ ਜੀ।
ਹਾਂਜੀ, ਦੋ ਗੱਭਣ ਆ। ਇਹ ਦੋ ਦੰਦ ਝੋਟੀ ਆ।
ਲਓ ਜੀ,
ਹਾਂਜੀ, ਤੇ 5-6 ਦਿਨ ਹੋ ਗਏ ਸੂਈ ਨੂੰ, 10 ਕਿਲੋ ਹਜੇ ਦੁੱਧ ਆ, 10 ਕਿਲੋ ਇਹਦੇ ਥੱਲੇ ਹੋਣਾ।
ਇਹ ਝੋਟੀ ਥੱਲੇ, ਠੀਕ ਆ, 2 ਦੰਦ ਝੋਟੀ ਆ ਤੇ 6-7 ਦਿਨ, ਹਫਤਾ ਹੋ ਗਿਆ ਫਿਰ।
ਹਾਂਜੀ, ਦੋ ਦੰਦ। ਹਾਂਜੀ ਹਾਂਜੀ। ਹਾਂ, ਹਫ਼ਤਾ ਹੀ ਲਾ ਲਓ ਤੁਸੀਂ।
ਮਗਰ ਬੱਚਾ ਕੀ ਆ ਗਿਆ?
ਮਗਰ ਕੱਟੀ ਆ।
ਮਗਰ ਆ ਕੱਟੀ ਹੈ ਜੀ, ਆਹ ਦੇਖੋ, ਆਹ ਮਗਰ ਕੱਟੀ ਆ ਦੋਸਤੋ ਇਸ ਝੋਟੀ ਦੇ, ਤੇ ਝੋਟੀ ਦੋਂਦੀ ਆ, ਠੀਕ ਆ, 2 ਦੰਦ ਝੋਟੀ ਆ।
ਹਾਂ, ਅਜੇ ਤੇ 15 ਦਿਨਾਂ ਨੂੰ ਜਾ ਕੇ ਇਹਨੇ ਦੁੱਧੋਂ ਤੁਰਨਾ ਵਾ, ਹਜੇ 6-7 ਦਿਨ ਹੀ ਹੋਏ ਮਹਾਂ।
ਤੇ ਚਵਾਈ ਕਿਵੇਂ ਨਿਕਲੀ ਫਿਰ?
ਚਵਾਈ ਇੱਕ ਨੰਬਰ ਨਿਕਲੀ ਭਾਜੀ।
ਠੀਕ ਆ, ਦੁੱਧ ਕਿੰਨਾ ਦੱਸਤਾ?
ਦੁੱਧ 10 ਕਿਲੋ।
10 ਕਿਲੋ ਆ ਜੀ, ਠੀਕ ਆ, ਦੁੱਧ ਦੋਸਤੋ 10 ਕਿਲੋ ਆ। ਤੇ ਆ
ਤੇ ਉਹ ਬੱਚਾ ਜਿਹੜਾ ਨਾ ਉਹ ਮਤਲਬ ਹੱਥ ਗਿੱਲਾ ਕਰਦਾ ਜੀ ਨਾਲ ਜਿਹੜਾ ਲੱਗਾ।
ਉਹ ਮਾੜਾ ਬੱਚਾ ਲੱਗਾ ਮਗਰਲੇ ਥਾਂ ਤੇ।
ਹਾਂਜੀ,
ਆਹ ਜਿਹੜਾ ਦੋਸਤੋ ਮਗਰਲੇ ਥਾਂ ਤੇ ਤੁਸੀਂ ਵੇਖੋਗੇ ਇੱਕ ਸਰੂ ਆ ਨਾਲ, ਠੀਕ ਆ ਜੀ, ਇਹ ਮਾੜਾ ਜਿਹਾ ਹੱਥ ਗਿੱਲਾ ਵੀਰਾਂ ਦਾ ਕਰਦਾ, ਠੀਕ ਆ।
ਉਹਦਾ ਤੁਹਾਡੇ ਤੋਂ ਨਾ ਡਰੇ, ਉਦਾਂ ਤੇ ਠੰਡੀ ਸੀਲ ਆ, ਜਿੱਦਾਂ ਮਰਜ਼ੀ ਜਿਹੜੇ ਬੰਨੇ ਮਰਜ਼ੀ ਪਈ ਜਾਓ ਵੀਰ ਜੀ, ਕੋਈ ਗੱਲਬਾਤ ਨਹੀਂ ਇਹਨੂੰ।
ਆਹ ਲਓ ਜੀ, ਠੀਕ ਆ ਜੀ, ਸੀਲ ਸਲੱਗ ਪੂਰੀ ਆ ਤੇ ਜਿਹੜੇ ਪਾਸਿਓਂ ਮਰਜ਼ੀ ਬਹਿ ਕੇ ਚਵਾਈ ਕਰ ਲਓ, ਠੀਕ ਆ।
ਹਾਂ, ਹਿੱਲਦੀ ਨਹੀਂ ਇੱਕ ਨਾ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ, ਸਵਾਲ ਨਹੀਂ ਪੈਦਾ ਹੁੰਦਾ, ਹਿੱਲ ਜੂਗੀ ਤੇ।
ਲਓ ਜੀ, ਕਰੋ ਚੈੱਕ। ਤੇ ਝੋਟੀ ਜਿਹੜੀ ਆ ਦੋਸਤੋ ਪੂਰੀ ਵੱਡੀ ਆ, ਠੀਕ ਆ, ਸੋਹਣੇ ਕੱਦ ਕਾਠ ਦੀ ਆ ਤੇ ਪੂਰੀ ਗੁੰਦਵੇਂ ਸਰੀਰ ਦੀ ਆ।
ਮੋਢੇ ਤੇ ਆਉਂਦੀ ਇਹਦੇ ਵਿੱਚ ਥੋੜੀ ਵਾਲਾ 19 21 ਦਾ ਫਰਕ ਆ।
ਆਹ ਲਓ ਜੀ, ਨਿਸ਼ਾਨ ਬਾਈ ਕਹਿੰਦਾ ਵੀ ਮੋਢੇ ਤੇ ਆਉਂਦੀ ਹੈ, ਹੈਂ। ਤੇ ਮੱਥਾ ਮੁੱਥਾ ਵੇਖੋ, ਆਹ ਕਰਾ ਦਿਓ ਚੈੱਕ ਜੀ।
ਤੇ ਮੂੰਹੋਂ ਵੀ ਪੂਰੀ ਦੋ ਦੰਦ ਆ। ਆ ਵੀਰ ਚਲੋ।
ਆਹ ਲਓ ਜੀ, ਠੀਕ ਆ, 2 ਦੰਦ ਆ ਦੋਸਤੋ, ਠੀਕ ਆ, ਬਿਲਕੁਲ ਤੁਸੀਂ ਵੇਖ ਸਕਦੇ ਹੋ, ਹਜੇ ਬਰਾਬਰ ਨਹੀਂ ਕੀਤੇ ਗਏ ਦੋਂਦੀ ਨੇ।
ਤੇ ਬਾਕੀ ਦੰਦ ਜਿਹੜੇ ਦੋਸਤੋ ਦੁੱਧ ਆ, ਠੀਕ ਆ, ਦੁੱਧ ਦੰਦ ਬਾਕੀ। ਤੇ ਦੋ ਦੰਦ ਜਿਹੜੇ ਦੋਸਤੋ ਹਜੇ ਬਰਾਬਰ ਨਹੀਂ ਚੱਕੇ, ਠੀਕ ਆ। ਤੇ ਬਿਲਕੁਲ ਲਵੀ ਜੀ ਝੋਟੀ ਆ ਤੇ ਸੂਈ ਨੂੰ ਵੀ ਘੱਟੋ ਘੱਟ 5-7 ਕੁ ਦਿਨ ਹੋ ਗਿਆ ਸਮਾਂ। ਤੇ ਚੁਆ ਚੰਗਾ, ਦੁੱਧ ਦੁੱਧ ਚੰਗਾ ਹੈ ਇਸ ਟਾਈਮ, ਠੀਕ ਆ।
ਹਾਂਜੀ, ਇੱਕ ਨੰਬਰ ਹੈ ਭਾਜੀ ਚਵਾ।
ਤੇ 9 10 9 10 ਹੈ ਜੀ।
ਹਾਂਜੀ, ਪੱਕਾ 10 ਕਿਲੋ ਹੈਗਾ ਇਸ ਟਾਈਮ ਇਹਦੇ ਥੱਲੇ।
ਠੀਕ ਆ।
ਹਾਂਜੀ।
ਨਿਸ਼ਾਨ ਭਾਈ ਖੋਲ ਕੇ ਦਿਖਾਈਏ। ਪਿੱਠ ਪੁੱਠੇ ਤੋਂ ਦੋਸਤੋ ਤੁਸੀਂ ਵੇਖੋਗੇ ਤੇ ਫੁੱਲ ਰਾਜੀ ਆ ਤੇ ਵਜਨ ਵਾਲੀ ਝੋਟੀ ਆ, ਪਸੰਦ ਆਊਗੀ ਤੁਹਾਨੂੰ, ਠੀਕ ਆ ਜੀ। ਤੇ ਆਹ ਕਰੋ ਚੈੱਕ ਜਰਾ, ਠੀਕ ਆ। ਹਾਈਟ, ਕੱਦ, ਲੈਂਥ ਵਗੈਰਾ ਜਿਹੜੀ ਦੋਸਤੋ ਪੂਰੀ ਆ, ਠੀਕ ਆ। ਮੂੰਹ ਮੱਥਾ ਵੇਖੋ, ਬਿਲਕੁਲ ਰੰਗ ਢੰਗ ਵੇਖੋ। ਇੱਕ ਸਿੰਗ ਬੇਸ਼ੱਕ ਕੋਈ ਕਾਰਨ ਹੋ ਗਿਆ ਹੋਊਗਾ, ਕੋਈ ਟੁੱਟਾ ਸਿੰਗ, ਤੇ ਬਾਕੀ ਇੱਕ ਸਿੰਗ ਬਿਲਕੁਲ ਕੁੰਡਾ ਚੂਰ ਹੈ।
ਪੈਰ ਵੀ ਚਾਰੇ ਧੋਤੇ ਆ ਇਹਦੇ।
ਚਾਰੇ ਪੈਰਾਂ ਦੇ ਜਵਾਬ, ਮਾਰਕਿੰਗ ਤੁਸੀਂ ਆ ਵੇਖ ਸਕਦੇ ਹੋ। ਆ ਬਹਿਣੀ ਵਾਲੇ ਪਾਸਿਓਂ ਥਣ ਵੇਖੋ।
ਇਹ ਨਹੀਂ ਆ ਕੋਈ ਗੱਲਬਾਤ, ਜਿੱਥੇ ਮਰਜ਼ੀ ਖਿਲਾਰ ਕੇ ਥੱਲੇ ਹੱਥ ਲਾਈ ਜਾਓ, ਸਵਾਲ ਨਹੀਂ ਪੈਦਾ ਹੁੰਦਾ ਜੇ ਹਿੱਲ ਜੂਗੀ ਤੇ।
ਆਹ ਦੇਖੋ ਜੀ।
ਜਿੱਥੇ ਖਲੋ ਗਈ ਇੱਕ ਨਾ ਖਲੋ ਗਈ ਬਸ।
ਆਹ ਨਿਸ਼ਾਨ ਭਾਈ ਐਨੂੰ ਕਰਿਓ ਮੂੰਹ, ਆਹ ਦੇਖੋ। ਲੈ ਜੀ।
ਚਲ ਆ।
ਬਾਕੀ ਬਿਲਕੁਲ ਦੋਸਤੋ ਚਾਰ ਥਣ ਚੌਰਸ ਲੇਵਾ ਤੇ ਇੱਕ ਪਾਸੇ ਦਾ ਉਲਟ ਬਹਿਣੀ ਤੋਂ ਤੁਹਾਨੂੰ ਦਿਖਾਤਾ ਵੀ ਇੱਕ ਨਾਲ ਸਰੂ ਲੱਗਾ, ਠੀਕ ਆ। ਮਾੜਾ ਜਿਹਾ ਸਿੰਮ ਦਾ ਹੱਥ ਗਿੱਲਾ ਜਿਹਾ ਵੀਰਾਂ ਦਾ ਵੀ ਕਰਦਾ। ਬਾਕੀ ਥਣ ਲੇਵਾ ਤੁਸੀਂ ਵੇਖੋਗੇ, ਸਪੇਸ ਵੇਖੋਗੇ ਚੰਗੀ ਹੈ, ਠੀਕ ਆ ਜੀ, ਹਵਾਨੇ ਦੇ ਵਿੱਚ।
5:30 6 ਵਜੇ ਚਵਾਈ ਕਰੀਦੀ ਜੀ ਵੀਰ ਜੀ।
ਅੱਛਾ, ਮਾਰਨਿੰਗ।
ਹਾਂਜੀ, ਆਹ ਬੱਚੇ ਵੀ ਹੈਗੇ ਜੀ ਇਹਦੇ ਦੋ ਬਟਨ ਚ ਜਿਹਨੂੰ ਕਹਿ ਦਿੰਦੇ ਆ।
ਠੀਕ। ਹਾਂ, ਬਟਨ ਕਹੇ ਦੁੱਧ ਵਾਲੇ ਬਟਨ ਹੈ।
ਹਾਂਜੀ।
ਦੁੱਧ ਵਾਲੇ ਜਿਹੜੇ ਪਸ਼ੂ ਦੀ ਨਿਸ਼ਾਨੀ ਹੈ ਦੋਸਤੋ ਚੰਗੀ ਖਾਸੀ। ਬਟਨ ਵੀਰਾਂ ਦਾ ਵੀ ਆ ਵੇਖੋ ਲੱਗੇ ਆ।
ਹਜੇ ਤੇ ਇਹਨੇ 15 ਦਿਨਾਂ ਨੂੰ ਜਾ ਕੇ ਤੁਰਨਾ ਵਾ, 6-7 ਦਿਨ ਰਹਿ ਗਏ, 6-7 ਦਿਨਾਂ ਨੂੰ ਹੋਰ ਇਹਨੇ ਮੈਲਾ ਮੂਲਾ ਮਾਰ ਕੇ ਫਿਰ ਚੰਗੀ ਚਵਾਈ ਤੇ ਆਊਗੀ।
ਆ ਹੁਣ ਵੀ ਤਕਰੀਬਨ 9-10 ਤੁਸੀਂ ਦੱਸਣ ਡਏ ਜੇ।
ਹਾਂ, ਫੇਰ ਵੀ ਵੈਸੇ ਵੀ ਪਹਿਲੇ ਸੂਏ ਬਹੁਤ ਆ, 10 ਕਿਲੋ ਦੁੱਧ ਇਸ ਟਾਈਮ ਜਿਹੜਾ ਚੱਲਣ ਦੇਣਾ, ਬਹੁਤ ਵਧੀਆ ਚੱਲਣ ਡਈ ਆ।
10 ਕਿਲੋ ਬਹੁਤ ਹੁੰਦਾ ਹੈ ਜੀ। ਤੇ ਇਹਦਾ ਮੁੱਲ ਨਿਸ਼ਾਨ?
ਮੁੱਲ ਵੀਰ ਜੀ ਕਰਨ ਭਾਵੇਂ 1.15 ਕਹਦੇ, ਥੋੜਾ ਬੜਾ ਮਾਨਤਾਨ ਕਰ ਦਾਂਗੇ 1.15 ਚੋਂ।
1.15 ਚ ਜ਼ਿਆਦਾ ਨਹੀਂ ਕਰਤਾ, ਥੱਲੇ ਨਾ ਆਈਏ
ਹਾਂਜੀ। ਨਹੀਂ, ਕੋਈ ਨੀ, ਥੋੜਾ ਬੜਾ ਕਰ ਦਾਂਗੇ ਮੌਕੇ ਤੇ, ਮੌਕੇ ਤੇ ਕਰ ਦਾਂਗੇ।
ਹੈਂ। ਠੀਕ ਹੈ ਜੀ।
ਹਾਂਜੀ।
ਮੌਕੇ ਤੇ ਆਂਦਾ ਵੀਰਾਂ ਦਾ ਮਾਣ ਤਾਨ ਕਰ ਦਾਂਗੇ, ਠੀਕ ਆ। 1.15 ਮੁੱਲ ਕਰਦਾ, ਠੀਕ ਆ, 1.15 ਦੇ ਵਿੱਚੋਂ।
ਝੋਟੀ ਚੰਗੀ, ਝੋਟੀ ਵੱਲੋਂ ਕੋਈ ਸ਼ੱਕ ਨਹੀਂ ਹੈਗਾ, ਪੂਰੀ ਸਿਰੇ ਦੀ ਝੋਟੀ ਆ।
ਬਿਲਕੁਲ ਜੀ, ਬਿਲਕੁਲ।
ਮੈਂ ਜਦੋਂ ਵੇਖਣ ਗਿਆ ਸੀ ਤੇ ਲਿਆਂਦੀ ਤੇ ਕਈ ਦਿਆਂ ਦੇ ਮਾਲੀ ਲੈ ਆਂਦਾ ਉਹਦੇ, ਪਰ ਹੈਗੀ ਝੋਟੀ ਆ।
ਅੱਛਾ, ਨਹੀਂ ਪੂਰੀ ਫਿੱਟ ਫਾਟ ਆ।
ਹਾਂਜੀ।
ਆਹ ਮਗਰ ਕੱਟੀ ਆ, ਠੀਕ ਹੈ ਜੀ।
ਹਾਂਜੀ, ਆਹ ਮਗਰ ਕੱਟੀ ਆ।
ਤੇ ਆਹ ਝੋਟੀ ਆ, ਪਸੰਦ ਆਊਗੀ ਦੋਸਤੋ ਤੁਹਾਨੂੰ ਜਰੂਰ ਤੁਸੀਂ ਸੰਪਰਕ ਕਰ ਲਿਓ ਬਾਈ ਨਿਸ਼ਾਨ ਦੇ ਨਾਲ। ਦਿੱਖ ਦੁੱਖ ਬਹੁਤ ਚੰਗੀ ਹੈ ਝੋਟੀ ਦੀ, ਹਰ ਪਾਸਿਓਂ ਹਰ ਐਂਗਲ ਤੋਂ, ਥਣ ਦੇ ਵੀ ਬੜੀ ਸਾਫ਼ ਆ। ਸੋ ਜਰੂਰ ਕੰਟੈਕਟ ਕਰ ਲਿਓ, ਠੀਕ ਆ। ਇਸ ਤੋਂ ਬਾਅਦ
ਮੈਨੂੰ ਨਾਂ ਚੇਤੇ ਭੁੱਲ ਗਿਆ, ਇਹਨੂੰ ਕੋਈ 29 ਨੰਬਰ ਦੀ ਕਹਿੰਦੇ ਸੀ ਆ ਕੱਟੀ ਆ ਕੋਈ।
M29, ਉਹ ਕਿਸੇ ਨੇ ਚਲੋ ਹੈ ਤਾਂ ਚਲੋ ਆਪ ਦਾ ਨੀਲੀ ਦਾ ਪੱਖ ਆ, ਆਪ ਕਿਸੇ ਨੇ ਚਲੋ ਮੋਹਰਾ ਦੇ ਵਿੱਚ ਕੋਈ ਟੀਕਾ ਭਰਾਤਾ, ਠੀਕ ਆ।
ਹਾਂ, ਮੈਂ 29। ਹਾਂ। ਹਾਂਜੀ।
ਮਗਰ ਕੱਟੀ ਆਈ ਆ, ਬਿਲਕੁਲ ਬਲੈਕ ਹੀ ਆ, ਥੋੜ੍ਹੀ ਜਿਹੀ ਵਿੱਚੋਂ 2 ਕੁ ਇੰਚ ਪਿੱਛੋਂ ਪੂਛ ਜਿਹੜੀ ਉਹ ਵਾਈਟ ਆ।
ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਨੀਲੀ ਦੀ ਮੱਝ, ਇਹਦੀ ਡਿਟੇਲ ਕੀ ਹੈ ਨਿਸ਼ਾਨ?
ਇਹ ਭਾਜੀ 2 ਮਹੀਨੇ ਰਹਿ ਗਏ ਸੂਣ ਚ।
ਅੱਛਾ ਜੀ, 2 ਮਹੀਨੇ ਸਮਾਂ ਰਹਿ ਗਿਆ ਸੂਣ 'ਚ।
ਹਾਂਜੀ, ਚੌਥਾ ਸੂਆ ਗਾਂ ਇਹਨੇ ਸੂਣਾ ਮੱਝ ਨੇ। ਹਾਂਜੀ।
ਚੌਥਾ ਸੂਆ ਸੂਣਾ। ਨੀਲੀ ਰਾਵੀ ਦੀ ਜਿਹੜੀ ਦੋਸਤੋ ਮੱਝ ਆ, ਟੇਢਾ ਕੱਟ ਆ, ਅੱਖ ਉੱਖ ਬਿੱਲੀ ਮਣਕੀ ਆ, ਵੇਖੋ ਜੀ ਸਿੰਗਾਂ ਦੀ ਬਣਤਰ ਵੇਖ ਲਓ, ਠੀਕ ਆ ਜੀ, ਥੋੜੀ ਖੁੱਲੀ ਆ ਪਰ ਪਤਲੇ ਪਿੰਡੇ ਦੇ ਵਿੱਚ। ਤੇ ਦੁੱਧੋਂ ਡਰਾਈ ਆ?
ਦੁੱਧੋਂ ਡਰਾਈ ਆ, ਹਾਂਜੀ ਭਾਜੀ, ਮਹੀਨਾ ਹੋ ਗਿਆ ਦੁੱਧੋਂ ਡਰਾਈ ਕੀਤੀ ਨੂੰ।
ਆ ਦੁੱਧੋਂ ਡਰਾਈ, ਠੀਕ ਹੈ ਜੀ। ਇੱਕ ਮਹੀਨਾ ਸਮਾਂ ਜਿਹੜਾ ਬਾਈ ਦਾ ਵੀ ਹੋ ਗਿਆ ਦੁੱਧੋਂ ਡਰਾਈ ਕੀਤੀ ਨੂੰ। ਤੇ 8 ਮਹੀਨੇ ਜਾਂ 8.5 ਹੋਣਗੇ
ਨਹੀਂ ਨਹੀਂ, 8 ਮਹੀਨੇ ਹੋਏ ਭਾਜੀ।
ਆ, 2 ਮਹੀਨੇ ਬਾਕੀ, ਠੀਕ ਹੈ।
ਹਾਂ, 2-4 2 ਦਿਨ ਉੱਤੇ ਵੀ ਲੈ ਜਾਂਦੀਆਂ ਵਾ।
ਸੋ ਬਾਕੀ ਆਹ ਫੇਸ ਕੁਆਲਿਟੀ ਹੈ ਜੀ, ਪਤਲੇ ਚੰਮ ਦੇ ਵਿੱਚ ਆ, ਬਿਲਕੁਲ ਚਮੜੀ ਪਤਲੀ ਆ। ਤੇ ਨਿਸ਼ਾਨ ਦਾ ਮੁੱਲ ਫਿਰ ਲੈਣ ਦੇਣ ਕੀ ਕਰਦੇ ਵੀਰੇ?
ਮੁੱਲ ਵੀਰ ਜੀ ਇਹਦਾ 62,000 ਆ।
62 ਵਿੱਚੋਂ ਛੋਟਾਂ ਹੋਣਗੀਆਂ, ਦਿਖਾ ਦਈਏ ਖੋਲ ਕੇ।
ਹਾਂਜੀ। ਹਾਂ, ਕੋਈ ਨਹੀਂ, ਕਰ ਦਾਂਗੇ ਛੋਟ।
ਛੋਟ ਛੱਪਾ ਜਿਹੜਾ ਦੋਸਤੋ ਹਰ ਇੱਕ ਪਸ਼ੂ ਹਰ ਇੱਕ ਐਨੀਮਲ ਦੇ ਵਿੱਚੋਂ ਹੋ ਜਾਊਗਾ। ਬਾਕੀ ਪਸੰਦ ਕਰੋ ਆਪਣੀ ਚੀਜ਼, ਸਿਲੈਕਟ ਕਰੋ ਆਣ ਕੇ ਘਰ ਪਹੁੰਚ ਕੇ। ਸੋ ਚੰਗੇ ਪਸ਼ੂ ਆ, ਠੀਕ ਆ ਜੀ। 62,000 ਵੀਰ ਕਹਿੰਦਾ ਮੁੱਲ ਆ ਤੇ ਦੁੱਧੋਂ ਡਰਾਈ ਆ। 2 ਮੰਥ ਸਮਾਂ ਹਜੇ ਰਹਿੰਦਾ, 2 ਮਹੀਨੇ ਸਮਾਂ ਰਹਿੰਦਾ ਸੂਣ ਦੇ ਵਿੱਚ ਤੇ ਸੂਆ ਚੌਥਾ ਸੂਣ ਜਾ ਰਹੀ ਹੈ। ਬਾਕੀ ਚਿੱਪਣ ਥਣ ਵਧੀਆ ਆਉਂਦੇ ਆ ਜੀ।
ਹਾਂਜੀ, ਓਕੇ ਭਾਜੀ।
ਲਓ ਬਈ ਆਹ ਕਰੋ ਚੈੱਕ, ਆਹ ਲਓ ਜੀ। ਹਾਂਜੀ, ਸੋ nili Ravi ਅੱਜ ਵੀਰ ਨਿਸ਼ਾਨ ਦੇ ਕੋਲੇ ਹੋਈ ਪਈ ਆ। ਇੱਕ ਝੋਟੀ ਦਿਖਾਤੀ ਆ ਪਹਿਲਾਂ, ਬਹੁਤ ਚੰਗੀ ਸੁਨੱਖੀ ਝੋਟੀ ਆ ਤੇ ਬਿਲਕੁਲ ਵਾਧੇ ਬੰਦੀ ਆ ਦੋਸਤੋ। ਦੋਂਦੀ ਝੋਟੀ ਸੂਈ ਆ, ਅਜੇ ਦੋਂਦ ਦੇ ਦੰਦ ਬਰਾਬਰ ਵੀ ਨਹੀਂ ਚੱਕੇ ਉਹਨੇ। ਤੇ ਇਹ ਜਿਹੜੀ ਦੋਸਤੋ ਚੌਥਾ ਸੂਆ ਨੀਲੀ ਰਾਵੀ ਦੇ ਵਿੱਚ ਆ, ਜੇਕਰ ਕਿਸੇ ਵੀਰ ਨੇ ਅੱਜ ਖਰੀਦਣੀ ਆ ਤੇ 62,000 ਵੀਰ ਕਹਿੰਦਾ ਮੁੱਲ ਆ ਅੱਜ ਦੇ ਦਿਨ। ਤੇ ਬਾਕੀ ਸੱਜਰ ਪਸ਼ੂ ਦਾ ਆਪਾਂ ਨੂੰ ਨਾਰਮਲੀ ਪਤਾ, ਕੋਈ ਥੋੜਾ ਪਤਾ ਹੋਰ ਉੱਪਰ ਹੋ ਸਕਦਾ ਮੌਕੇ ਤੇ। ਫਿਲਹਾਲ ਅੱਜ ਰੇਟ ਜਿਹੜਾ ਦੋਸਤੋ 62,000 ਆ। ਤੇ ਨਿਸ਼ਾਨ ਵੀਰੇ, ਇਹ ਤਾਂ ਨੀਲੀ ਰਾਵੀ ਹੋ ਗਈ ਆਪਣੇ ਕੋਲ ਮੱਝ।
ਹਾਂਜੀ, ਇਹ ਤੀਜਾ ਸੂਆ ਗਾਂ ਸੂਈ ਆ ਆਪਾਂ।
ਗਾਂ ਜੀ,
ਹਾਂਜੀ, ਗਾਂ ਤੇ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, 30 ਤਰੀਕ ਨੂੰ ਵੀਡੀਓ ਪਾਈ ਸੀ ਤੇ 4 ਤਰੀਕ ਨੂੰ ਵੱਛਾ ਮਰ ਗਿਆ ਜੋ।
ਹਾਂ ਹਾਂ, ਓਕੇ
ਹਾਂਜੀ, ਆਪਾਂ ਵੱਛੇ ਵਰੇ ਦੀ ਨਹੀਂ ਵੀਡੀਓ ਬਣਾਈ, ਪਰ ਪਿਛਲੀ ਵਾਰ ਵੱਛਾ ਵਿਖਾਇਆ ਇਹਦੇ ਵਿੱਚ।
ਓਕੇ,
ਹਾਂਜੀ, ਤੇ ਦੁੱਧ 12 ਕਿਲੋ ਇਸ ਟਾਈਮ ਨੈਟ ਤਿਆਰ ਜੀ ਥੱਲੇ।
12 ਕਿਲੋ ਰੈਡੀ ਆ।
ਹਾਂਜੀ।
ਤੇ ਇੱਕ ਮਹੀਨਾ ਲਾਗੇ ਹੋ ਗਿਆ ਸਮਾਂ,
ਹਾਂ, ਇੱਕ ਮਹੀਨੇ ਤੋਂ ਥੋੜੀ ਉੱਤੇ ਚਲ ਗਈ ਆ।
ਇੱਕ ਮਹੀਨੇ ਤੋਂ ਉੱਤੇ ਦਿਨ ਟੱਪ ਗਏ ਆ।
ਹਾਂ।
ਤੇ ਹੁਣ 12 ਕਿਲੋ ਦੁੱਧ।
ਹਾਂ, 12 ਕਿਲੋ ਪੱਕਾ ਦੋਵੇਂ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਤਸੱਲੀ ਕਰਕੇ ਡੰਗਰ ਦਵਾਂਗੇ ਜਿਹੜਾ ਵੀ ਦੇਣਾ।
ਉਦੋਂ ਜਿੱਦਣ ਵੀਡੀਓ ਪਾਈ ਸੀ ਮਹੀਨਾ ਕ ਪਹਿਲਾਂ ਆਪਾਂ, ਬੱਚਾ ਨਾਲ ਹੈਗਾ ਸੀ ਨਾ?
ਹਾਂ ਹਾਂ, ਬੱਚਾ ਹੈਗਾ ਸੀ, 30 ਤਰੀਕ ਨੂੰ ਵੀਡੀਓ ਪਾਈ ਸੀ, ਮਹੀਨਾ ਨਹੀਂ ਹੋਇਆ ਅਜੇ, 10 ਕੁ ਦਿਨ ਹੋਏ ਮਸਾਂ।
ਹਾਂ ਹਾਂ, ਠੀਕ ਆ।
ਹਾਂਜੀ।
10 ਕੁ ਦਿਨ ਹੋਏ ਸਾਰੀ ਸੂਈ ਨੂੰ ਵੀਡੀਓ ਪਾਈ ਨੂੰ, ਠੀਕ ਆ।
ਹਾਂ, ਨਹੀਂ, ਵੀਡੀਓ ਪਾਈ ਨੂੰ। ਹਾਂਜੀ।
ਤੇ ਉਦੋਂ ਬੱਚਾ ਸੀਗਾ ਨਾਲ, ਤੇ 12 ਕਿਲੋ ਆਪਾਂ ਚਵਾ ਦਾਂਗੇ।
ਹਾਂ, ਬੱਚਾ ਨਾਲ ਹੈਗਾ ਸੀ। ਹਾਂ, 12 ਕਿਲੋ ਚਵਾ ਦਾਂਗੇ।
ਲਓ ਜੀ, 12 ਕਿਲੋ ਦੋਸਤੋ ਤੁਸੀਂ ਚੋ ਕੇ ਵੇਖ ਲਿਓ, ਠੀਕ ਆ। ਦੁੱਧ ਹੁਣ ਮੌਕੇ ਦਾ ਹਾਜ਼ਰ ਆ, ਵੀ ਇੱਕ ਹੁੰਦਾ ਵੀ ਇਕੱਲੀ ਕਹਿਣ ਵਾਲੀ ਗੱਲ, ਪਰ ਤੁਸੀਂ ਚਵਾਈ ਜ਼ਰੂਰ ਕਰਕੇ ਦੇਖਿਓ।
ਠੰਡੀ ਸੀਲ ਆ, ਕੋਈ ਇਹੋ ਜੀ ਗੱਲਬਾਤ ਨਹੀਂ ਆ।
ਜਿਹੜਾ ਵੀਰ ਭਰਾ ਮਰਜ਼ੀ ਆਣ ਕੇ ਚੋ ਸਕਦਾ।
ਆਹ ਕਰੋ ਚੈੱਕ ਜੀ। ਲੈ ਵੀ ਨਿਸ਼ਾਨ ਵੀਰ, ਖੋਲ ਕੇ ਦਿਖਾ ਦੇ ਤੋੜ ਕੇ। ਤੇ ਬਾਕੀ ਥਣਾਂ ਥੁਣਾਂ ਦੀ ਚਵਾਈ ਵਰਦੀ ਪੂਰੀ ਹੈ ਜੀ।
ਹਾਂਜੀ, ਪੂਰੀ ਵਰਦੀ ਭਾਜੀ।
ਲਓ ਜੀ, ਸੂਆ ਦੋਸਤੋ ਆਪਦੇ ਅਕੋਰਡਿੰਗ ਤੁਸੀਂ ਤੀਜਾ ਮੰਨ ਲਿਓ, ਚੌਥਾ ਮੰਨ ਲਿਓ। ਬਾਕੀ 12 ਕਿਲੋ ਦੁੱਧ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਅੱਜ ਉਹ 12 ਕਿਲੋ ਆ। ਠੀਕ ਆ, 10 ਕੁ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਬੱਚਾ ਵੀ ਦਿਖਾਇਆ ਸੀਗਾ ਪ੍ਰੋਪਰ ਇਸੇ ਗਾਂ ਦਾ। ਤੇ ਹੁਣ ਫਿਲਹਾਲ ਬਿਨ ਬੱਚਿਓਂ, ਠੀਕ ਹੈ ਜੀ, ਬੱਚਾ ਨਹੀਂ ਹੈਗਾ ਅੱਜ ਮੌਕੇ ਤੇ, ਉਹ ਤੁਸੀਂ ਨੋਟ ਕਰ ਲਿਓ। ਬਾਕੀ ਗਾਂ ਤੁਹਾਡੇ ਸਾਹਮਣੇ ਆ, ਥਣ ਲੇਵਾ ਦੇਖ ਲਓ, ਠੀਕ ਆ ਜੀ, ਤੇ ਚਾਲ ਚੱਲਣ ਵੇਖ ਲਓ, ਕੱਦ ਕਾਠ ਵੇਖ ਲਓ, ਠੀਕ ਆ ਜੀ, ਆਹ ਫੇਸ ਕੁਆਲਿਟੀ ਦੇਖ ਲਓ। ਲਓ ਜੀ, ਬਾਕੀ 12 ਕਿਲੋ ਦੁੱਧ ਆ, ਕਿਸੇ ਵੀਰ ਨੇ ਤਸੱਲੀ ਕਰਨੀ ਆਪਦੀ, ਦੋ ਡੰਗ ਚਵਾਈ ਕਰ ਲਿਓ, ਠੀਕ ਆ। ਲਓ ਜੀ, ਤੋਰ ਲਈਏ। ਠੀਕ ਹੈ, ਤੇ ਨਿਸ਼ਾਨ ਅੱਜ ਲੈਣ ਦੇਣ ਫਿਰ ਇਹਦਾ?
ਪਿਛਲੀ ਵਾਰ 30,000 ਕੀਤਾ ਸੀ, ਐਤਕੀ ਆਪਾਂ 26,000 ਮੁੱਲ ਕਰਦੇ ਆ ਇਹਦਾ।
ਹਾਂ, ਨਹੀਂ ਹੋਰ ਕਰ ਦਈਏ, ਥੱਲੇ ਦੁੱਧ ਵੀ ਪੀ ਲਿਆ ਵਾਵਾ।
ਚਲੋ ਕੋਈ ਨਹੀਂ, ਕਰ ਦਾਂਗੇ, ਕੋਈ ਨਹੀਂ ਮੌਕੇ ਤੇ।
ਹਾਂ, 26 ਚ ਵੀ ਕਰੀਏ ਜਿੰਨਾ ਖੁੱਲ੍ਹ ਕੇ ਹੁੰਦਾ ਮਾਨਦਾਨ ਕੀ।
ਹਾਂ ਚਲੋ ਕੋਈ ਨਹੀਂ, ਕਰ ਦਾਂਗੇ।
ਹਾਂਜੀ ਹਾਂਜੀ।
ਹਾਂ, ਬਾਕੀ ਵੀਰ ਭਰਾ ਜਿਹੜਾ ਵੀ ਫੋਨ ਲਾਊਗਾ ਨਾ, ਮਤਲਬ ਸਾਈ ਬਿਆਨਾ ਪਾਊਗਾ ਡੰਗਰ ਉਹਦਾ ਪੱਕਾ ਹੋਣਾ।
ਹਾਂ,
ਪਿਛਲੀ ਵਾਰ ਬੂਰੀ ਝੋਟੀਆਂ ਪਾਈਆਂ ਸੀ ਤੇ ਉਹਦੇ ਲੜਾਈ ਹੋ ਗਈ ਵਿੱਚ ਫਿਰ।
ਕਿਹਦੀ ਆਪ ਤੁਹਾਡੀ ਹੋ ਗਈ ਤੇ ਅਗਲੇ ਗਾਹਕ ਗਾਹਕ ਦੀ?
ਗਾਹਕ ਦੀ ਇਦਾਂ ਹੀ ਸਾਈ ਪਾਉਂਦੇ ਨਹੀਂ ਆ, ਸਿੱਧੇ ਤੁਰੇ ਆਉਂਦੇ ਆ ਤੇ ਫਿਰ ਜਿੰਨਾ ਸਾਈ ਪਾਈ ਹੁੰਦੀ, ਜਿੱਦਾਂ ਹੁਣ ਮਤਲਬ ਕੋਈ ਦੂਰੋਂ ਤੁਰ ਪਿਆ ਵਾ, ਸਾਈ ਪਾਈ ਨਹੀਂ ਤੇ ਉਧਰ ਹੋਰ ਕੋਈ ਗਾਹਕ ਆਏ, ਮੈਂ ਤੇ ਡੰਗਰ ਹੈਂ।
ਹਾਂ, ਤਾਂ ਪੈਲੀਆਂ ਵਿਹਲੀਆਂ ਸੀ ਪਿੱਛੇ ਜੇ, ਪੈਲੀਆਂ ਵਿਹਲੀਆਂ ਸੀ, ਪਰਾਂ ਨੂੰ ਕਰਕੇ ਤੁਹਾਨੂੰ ਘੁਲਾ ਘੁਲਾ ਕੇ ਵੇਖਦੇ ਆ, ਜਿਹੜਾ ਤਕੜਾ ਨਿਕਲਿਆ ਉਹਦੀ ਪਹਿਲ, ਜਿਹੜਾ ਗਾਹਕ ਤਕੜਾ ਨਿਕਲਿਆ ਉਹਦੀ ਪਹਿਲ।
ਠੀਕ ਠੀਕ ਹੈ ਵੀਰ ਜੀ, ਠੀਕ ਹੈ। ਹਾਂ, ਪਰ ਸਾਈ ਬਿਆਨਾ ਪਾਊਗਾ ਫੇਰ ਹੀ ਮੈਨੂੰ ਪਤਾ ਹੁੰਦਾ ਨਾ ਡੰਗਰ ਵੀਰ ਨੇ ਇੰਨੇ ਪੱਕਾ ਕੀਤਾ, ਵੀਰ ਨੇ ਆਉਣਾ ਹੀ ਆਉਣਾ ਵਾ।
ਹਾਂ ਬਿਲਕੁਲ ਬਿਲਕੁਲ,
ਤੇ ਫਿਰ ਜਿੰਨਾ ਚਿਰ ਸਾਈ ਨਹੀਂ ਪਾਉਂਦਾ ਭਾਵੇਂ ਜਿਹੜਾ ਮਰਜ਼ੀ ਤੁਰ ਪਿਆ ਉਹਦਾ, ਹਾਂ ਉੱਦਾਂ ਫਿਰ ਪਤਾ ਨਹੀਂ।
ਉਸ ਤਰ੍ਹਾਂ ਚਲੋ ਨਹੀਂ ਪਤਾ ਲੱਗਦਾ ਗਾ, ਸਾਈ ਬਿਆਨੇ ਦਾ ਪਤਾ ਲੱਗ ਜਾਂਦਾ ਪਸ਼ੂ ਉਸ ਇੱਕ ਬੰਦੇ ਦਾ ਹੋ ਗਿਆ, ਠੀਕ ਆ।
ਹਾਂਜੀ,
ਤੇ ਸਾਈ ਬਿਆਨਾ ਜਿਹੜਾ ਦੋਸਤੋ ਤੁਸੀਂ ਪਾ ਕੇ ਆਪਦਾ ਪਸ਼ੂ ਮਲੱਕ ਲਿਆ ਕਰੋ, ਠੀਕ ਆ।
ਕਿਉਂਕਿ ਮੈਨੂੰ ਤੇ ਫੋਨ ਤੁਰੇ ਹੀ ਆਉਣੇ ਆ ਫਿਰ ਥੋੜੇ ਥੋੜੇ ਟਾਈਮ ਬਾਅਦ ਉਸੇ ਵੇਲੇ ਆਈ ਜਾਂਦੇ ਆ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਨਿਸ਼ਾਨ ਅੱਗੇ ਆ ਗਈ ਆਪਣੇ ਕੋਲ,
ਇਹ ਗਾਂ ਸੂਣ ਵਾਲੀ 4-5 ਦਿਨ ਲੈਂਦੀ ਆ।
ਠੀਕ ਆ ਜੀ, 4-5 ਦਿਨ ਸਮਾਂ ਲੈਂਦੀ ਆ ਦੋਸਤੋ ਗਾਂ ਸੂਣ ਵਾਲੀ, ਠੀਕ ਆ।
ਹਾਂ, ਸੀਲ ਸਲੱਗ ਪੂਰੀ ਆ, ਕੋਈ ਗੱਲਬਾਤ ਨਹੀਂ ਹੈ, ਜਿੱਦਾਂ ਮਰਜ਼ੀ।
ਸੂਆ ਦੂਜਾ ਕਿ ਤੀਜਾ ਜੀ?
ਇਹ ਸੂਆ ਦੂਜਾ ਸੂਣ ਦੀ ਭਾਜੀ।
ਦੂਜਾ ਸੂਆ ਵੀਰਾਂ ਦਾ ਵੀ ਇਹ ਸੂਵੇਗੀ, ਠੀਕ ਆ। ਤੇ ਦਿਨ ਹਜੇ 5-4 ਦਿਨ ਲੈਂਦੀ ਆ, ਠੀਕ ਆ।
ਹਾਂਜੀ, ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ, ਜਦੋਂ ਮਰਜ਼ੀ ਉੜ ਉੜ ਕੇ ਬਹੀ ਜਾਵੇ ਥੱਲੇ।
ਲਓ ਜੀ, ਠੀਕ ਆ, ਬਿਲਕੁਲ ਠੰਡੇ ਮੌਸਮ ਵਰਗੀ ਠੰਡੀ ਗਾਂ ਜਿਹੜੀ ਦੋਸਤੋ ਤੁਹਾਡੇ ਸਾਹਮਣੇ ਆ। ਸੂਆ ਦੂਜਾ ਮੰਨ ਲਓ, ਕੋਈ ਤੀਜਾ ਮੰਨ ਲਓ, ਦੂਜਾ ਮੰਨ ਲਓ, ਬਾਕੀ ਹੈ ਓਰੀਜਨਲ ਦੂਜਾ ਹੀ ਆ, ਠੀਕ ਆ ਜੀ। ਮੂੰਹ ਮੱਥੇ ਦੀ ਆ, ਬਾਕੀ ਸਿੰਗਾਂ ਕਰਕੇ ਲੱਗਦੀ ਆ, ਤੇ ਸਿੰਗਾਂ ਦੀ ਬਣਤਰ ਜ਼ਰੂਰ ਆ, ਪਰ ਠੰਡੀ ਧੀਰੀ ਆ।
ਹਾਂਜੀ,
ਤੇ ਆਹ ਵੇਖੋ ਜੀ ਤੁਸੀਂ ਥਣ ਲੇਵਾ, ਠੀਕ ਆ। ਹਜੇ 5-4 ਦਿਨਾਂ ਦੇ ਵਿੱਚ, ਕਿਉਂਕਿ ਗਾਵਾਂ ਜਿਹੜੀਆਂ ਦੋਸਤੋ ਨੇੜੇ ਤੇੜੇ ਆ ਕੇ ਨਾ 2-4 ਦਿਨਾਂ 'ਚ ਪੂਰੀਆਂ ਬਣਦੀਆਂ ਥਣਦੀਆਂ ਨੇ, ਠੀਕ ਆ, ਤਿਆਰ ਹੋ ਜਾਂਦੀਆਂ ਨੇ 2-4 ਦਿਨਾਂ 'ਚ। ਤੇ ਥਣ ਥੁਣ ਪੂਰਾ ਮੁੱਠੀ ਵਾਲਾ, ਸੋ ਹੱਥੀ ਚਵਾਈ ਵਾਲਾ ਥਣ ਆ, ਕਿਸੇ ਵੀਰ ਨੇ ਨਾਰਮਲੀ ਕਿਸੇ ਭੈਣ ਨੇ ਚਵਾਈ ਕਰਨੀ ਆ, ਈਜ਼ੀਲੀ ਤੁਸੀਂ ਕਰ ਸਕਦੇ ਹੋ। ਤੋਰ ਕੇ ਤੁਹਾਨੂੰ ਦਿਖਾਉਣੇ ਆ।
ਹੌਲੀ।
ਬਾਕੀ ਚਾਲ ਢਾਲ ਚੰਗੀ ਆ ਦੋਸਤੋ, ਠੀਕ ਆ। ਤੇ ਦੂਜਾ ਸੂਆ ਬਿਲਕੁਲ ਲਾਗੇ ਆ ਸੂਣ ਦੇ, 5-4 ਦਿਨ ਹਜੇ ਸਮਾਂ ਵੱਧ ਤੋਂ ਵੱਧ ਬਾਕੀ ਆ। ਬਾਕੀ ਥਣ ਦੇ ਦੀ ਪੂਰੀ ਸਫਾਈ ਤੇ ਥਣ ਪੂਰਾ ਮੁੱਠੀ ਵਾਲਾ, ਠੀਕ ਹੈ ਜੀ। ਕੋਈ ਵੀਰ ਆਪਦਾ ਬੜੀ ਤਸੱਲੀ ਨਾਲ ਦੇਖ ਲਿਓ ਪਹਿਲਾਂ ਵੀਡੀਓ ਨੂੰ, ਉਸ ਤੋਂ ਬਾਅਦ ਤੁਸੀਂ ਵੀਰ ਨਿਸ਼ਾਨ ਦੇ ਨਾਲ ਜਿਹੜਾ ਕੰਟੈਕਟ ਕਰ ਲਿਓ, ਠੀਕ ਆ।
ਨਾ ਨਾ ਡਰਨਾ।
ਠੀਕ ਹੈ। ਨਾ ਬਈ ਨਾ ਮਿੱਠਿਆ ਨਾ, ਆਹ ਦੇਖੋ ਜੀ। ਲੈ ਵੀ ਨਿਸ਼ਾਨ ਵੀਰੇ ਤੋਰ ਲਾ ਵਾਪਸੀ।
ਆਇਆ ਨਾ ਡਰ। ਬਸ ਬਸ ਲੋਇਆ।
ਤੇ ਨਿਸ਼ਾਨ ਵੀਰੇ ਕੋਲ ਮੁੱਲ ਇਹਦਾ
ਮੁੱਲ ਵੀਰ ਜੀ ਇਹਦਾ 22,000।
22,000।
ਹਾਂਜੀ, ਥੋੜਾ ਬੜਾ ਕੋਈ ਨਹੀਂ, ਮੌਕੇ ਤੇ ਮਾਨਤਾਨ ਕਰ ਦਾਂਗੇ ਆਪਾਂ ਜਿਹੜਾ ਵੀਰ ਭਰਾ ਹੋਊਗਾ।
ਠੀਕ ਹੈ ਭਰਾ, ਜ਼ਰੂਰ ਜ਼ਰੂਰ, ਜੋ ਬਣਦਾ ਥੰਦਾ ਜ਼ਰੂਰ।
ਬਿਲਕੁਲ ਜਾਇਜ਼ ਮੁੱਲ ਮੰਗਿਆ ਇਹਦਾ।
ਬਿਲਕੁਲ ਜੀ, ਠੀਕ ਆ,
ਹਾਂਜੀ, 8-10 ਕਿਲੋ ਇਹਨੇ ਦੁੱਧ ਰਮਾਨ ਨਾਲ ਪਾਈ ਜਾਣਾ ਵਾ।
ਬਿਲਕੁਲ ਬਿਲਕੁਲ।
ਹਾਂਜੀ,
ਤੇ 22,000 ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਦਿੱਤੀ ਜਾਊਗੀ, ਠੀਕ ਆ। ਤੇ ਫਿਲਹਾਲ ਪਸ਼ੂ ਅੱਜ ਵੀਰ ਨਿਸ਼ਾਨ ਦੇ ਕੋਲ ਇੰਨੇ ਸੀਗੇ, ਚਾਰ ਨਗ ਦਿਖਾਤੇ ਆ ਤੁਹਾਨੂੰ, ਚਾਰੇ ਆਪਦੀ ਆਪਦੀ ਜਗ੍ਹਾ ਤੇ ਬਿਲਕੁਲ ਜਿਹੜੇ ਦੋਸਤੋ ਸਟੈਂਡਰਡ ਦੇ ਸੀਗੇ, ਠੀਕ ਆ। ਇੱਕ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਤੀ ਆ, ਜ਼ਰੂਰ ਤੁਸੀਂ ਗੌਰ ਕਰ ਲਿਓ, ਤਸੱਲੀ ਕਰ ਲਿਓ, ਝੋਟੀ ਪਸੰਦ ਆਊਗੀ ਤੁਹਾਨੂੰ। ਥਣ ਦੇ ਦੀ ਬਹੁਤ ਸਾਫ਼ ਆ, ਸੋ ਸਿੰਗ ਬੇਸ਼ੱਕ ਇੱਕ ਟੁੱਟਾ, ਫਿਲਹਾਲ ਸਾਰੇ ਬੰਨਿਓ ਬਾਡੀ ਬਣਤਰ ਵੇਖੋਗੇ, ਪਿੱਠ ਪੁੱਠਾ ਵੇਖੋਗੇ, ਤੇ ਬਿਲਕੁਲ ਘੱਟ ਉਮਰ, ਛੋਟੀ ਉਮਰ ਦੇ ਵਿੱਚ ਸੂਈ ਆ, ਪਹਿਲਾ ਸੂਆ, ਤੇ 10 9 10 ਦੁੱਧ ਅੱਜ 6ਵੇਂ ਦਿਨ ਦੇ ਵਿੱਚ ਚੱਲ ਰਹੀ ਆ। ਜ਼ਰੂਰ ਕੰਟੈਕਟ ਕਰ ਲਿਓ। ਮਗਰ ਕੱਟੀ
ਮੇਰੇ ਹਿਸਾਬ ਨਾਲ ਇਹਦੀ ਉਮਰ ਵੀ ਸਾਰੀ 4-5 ਮਹੀਨਿਆਂ ਦੇ ਲਾਗੇ ਹੇਠ ਗੇਟ ਹੋਣੀ ਇਹਨੇ।
ਆ, 2.5 ਸਾਲ ਦੀ ਸਾਰੀ ਹੋਊਗੀ।
ਹਾਂ, ਇੰਨੀ ਕੁ ਸਾਲ ਦੀ ਹੈਗੀ ਉਮਰ ਆ।
ਹਾਂਜੀ, ਤੇ ਨਿਸ਼ਾਨ ਹਾਂ ਨਹੀਂ ਪੂਰੀ ਕੇਅਰ ਕੀਤੀ ਹੈ ਜੀ, ਪੂਰੀ ਸੇਵਾ ਦੇ ਵਿੱਚ ਪਸ਼ੂ ਪਲਿਆ।
ਬਾਕੀ ਕਿਸੇ ਨੇ ਚੰਗੀ ਸਾਂਭੀ, ਬਹੁਤ ਜ਼ਿਆਦਾ ਸਾਂਭੀ ਆ। ਹਾਂਜੀ,
ਤੇ ਨਿਸ਼ਾਨ ਬੋਲ ਗਏ ਆਪਣੇ ਵੀਰੇ ਸੰਪਰਕ।
70876 74417।
ਹਾਂਜੀ ਜੀ, ਹੋਰ ਕੁਝ ਕਹਿਣਾ ਭੈਣ ਭਰਾਵਾਂ ਨੂੰ?
ਹਾਂਜੀ, ਨਹੀਂ ਹੋਰ ਕੁਛ ਨਹੀਂ ਕਹਿਣਾ ਵੀਰ ਜੀ।
ਕੁਛ
ਕੋਈ ਨਹੀਂ, ਵੀਰ ਭਰਾ ਜਿਹੜਾ ਫੋਨ ਲਾਊ ਮਾਨਤਾਨ ਕਰਾਂਗੇ ਵੀਰ ਭਰਾਵਾਂ ਦਾ।
ਕੋਈ ਸੁਨੇਹਾ ਦੇਣਾ ਹੋਵੇ ਜੀ?
ਨਹੀਂ, ਸੁਨੇਹਾ ਨਹੀਂ ਕੋਈ ਵੀ ਦੇਣਾ ਵੀਰ ਜੀ।
ਅੱਛਾ, ਲਓ ਵੀ ਨਿਸ਼ਾਨ ਵੀਰ ਸ਼ਰਮਾ ਜਾਂਦਾ ਹੈ, ਕਹਿੰਦਾ ਸੁਨੇਹਾ ਕੋਈ ਨਹੀਂ ਦੇਣਾਗਾ।
ਹਾਂਜੀ।
ਪਸ਼ੂ ਜਿਹੜੇ ਦੋਸਤੋ ਕੋਈ ਵੀਰ ਵੀ ਸਾਈ ਬਿਆਨਾ ਪਹਿਲਾਂ ਕਰ ਲਿਆ ਕਰੋ ਜਿਹਨੇ ਸਿਲੈਕਟ ਕਰ ਲਿਆ, ਕਿਉਂਕਿ ਬਾਅਦ ਵਿੱਚ ਦੋ ਭੈਣ ਭਰਾ, ਚਾਰ ਭੈਣ ਭਰਾ ਕੋਈ ਤੁਰ ਪਏ ਨਾ ਕਿਸੇ ਵੀ ਲੋਕੇਸ਼ਨ ਤੋਂ, ਤੇ ਸਾਰੇ ਆਉਣ ਵੱਜੇ ਇੱਕੇ ਥਾਂ 'ਤੇ, ਤੇ ਜਿਹਨੇ ਸਾਈ ਵਧਾਈ ਕੀਤੀ ਹੋਊਗੀ ਉਹ ਪਤਾ ਨਹੀਂ ਹੁੰਦਾ ਵੀ ਕਿਹਨੇ ਸਾਈ ਵਧਾਈ ਕੀਤੀ ਕਿਹਨੇ ਨਹੀਂ, ਗਾਹਕਾਂ ਨੂੰ ਖਾਸ ਤੌਰ 'ਤੇ, ਠੀਕ ਆ। ਮਾਲਕ ਨੂੰ ਤਾਂ ਪਤਾ ਲੱਗ ਜਾਂਦਾ ਵੀ ਇਹਨੇ ਸਾਈ ਵਧਾਈ ਕਰ ਲਈ ਆ, ਬਾਕੀ ਨੂੰ ਕਹਿਣਾ ਪੈਂਦਾ ਵੀ ਪਸ਼ੂ ਵਿਕ ਗਿਆ, ਸੇਲ ਹੋ ਗਿਆ। ਇਸ ਕਰਕੇ ਜ਼ਰੂਰ ਗੌਰ ਕਰ ਲਈ ਜਾਵੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।